ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਮੁੱਖ ਮੰਤਰੀ bhagwant maan ਹੋਰਾਂ ਦੇ ਸ਼ਹਿਰ ਸੰਗਰੂਰ ਤੋਂ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਏਕਤਾ ਜਥੇਬੰਦੀਆਂ ਅਤੇ ਨੌਜਵਾਨ ਮੈਦਾਨ ਵਿੱਚ ਡਟੇ ਨੇ। ਭਾਨੇ ਸਿੱਧੂ ਦੇ ਹੱਕ ਦੇ ਵਿੱਚ ਹੁਣ ਪੰਜਾਬੀਆਂ ਨੇ ਸਿਰ ਜੋੜ ਕੇ ਵੱਡਾ ਰੋਸ ਪ੍ਰਦਰਸ਼ਨ ਕਰ ਦਿੱਤਾ ਹੈ। ਦੇਖੋ ਕਿਵੇਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਝੰਡੇ ਚੁੱਕੀ ਮੁੱਖ ਮੰਤਰੀ ਦੀ ਕੋਠੀ ਵੱਲ ਵੱਧ ਰਹੇ ਨੇ, ਪਰ ਅੱਗਿਓਂ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ, ਜੋ ਕਿ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਬੱਬਰ ਸ਼ੇਰਾਂ ਜਿਹੀ ਤਾਕਤ ਚੁੱਕੀ ਫਿਰਦੇ ਨੌਜਵਾਨਾਂ ਨੇ ਦੇਖੋ ਕਿਵੇਂ ਪੁਲਿਸ ਦੇ ਵੱਡੇ ਵੱਡੇ ਬੈਰੀਗੇਟ ਉਲਟਾ ਉਲਟਾ ਕੇ ਮਾਰੇ। ਦੇਖੋ ਫਿਰ ਪੁਲਿਸ ਨੂੰ ਕਿਵੇਂ ਭਾਜੜਾਂ ਪਈਆਂ।
ਮੁਰਦਾਬਾਦ, ਮੁਰਦਾਬਾਦ,
Punjab ਸਰਕਾਰ ਮੁਰਦਾਬਾਦ, bhagwant maan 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 ਮੁਰਦਾਬਾਦ, ਜ਼ਾਲਮ ਸਰਕਾਰ ਮੁਰਦਾਬਾਦ, ਜ਼ਾਲਮ ਸਰਕਾਰ ਮੁਰਦਾਬਾਦ, ਜ਼ਾਲਮ ਸਰਕਾਰ।
ਆਪਾਂ ਨੂੰ ਜਿਹੜੀ ਕਮੇਟੀ ਬਣੀ ਆ ਲੱਖੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਉਹਦੇ ਵਿੱਚ ਜਥੇਬੰਦੀਆਂ ਵੀ ਸਾਰੀਆਂ ਹੈਗੀਆਂ ਨੇ, ਉਹਨਾਂ ਦੀ ਉਹਨਾਂ ਦੀ ਕਾਲ ਨਹੀਂ ਆਉਂਦੀ। ਆਪਾਂ ਨੂੰ ਜਿਹੜੀ ਕਮੇਟੀ ਬਣੀ ਆ ਲੱਖੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਉਹਦੇ ਵਿੱਚ ਜਥੇਬੰਦੀਆਂ ਵੀ ਸਾਰੀਆਂ ਹੈਗੀਆਂ ਨੇ, ਉਹਨਾਂ ਦੀ ਉਹਨਾਂ ਦੀ ਕਾਲ ਨਹੀਂ ਆਉਂਦੀ। ਮੇਰੀ ਗੱਲ ਸੁਣ ਲਓ, ਕਿਸਾਨੋ ਦਿਲੋਂ ਇਹ ਸੜਕ ਲੜਾਈ ਲੜਨੀ ਆ ਭਾਨੇ। ਮੇਰੀ ਗੱਲ ਸੁਣ ਲਓ, ਕਿਸਾਨੋ ਦਿਲੋਂ ਇਹ ਸੜਕ ਲੜਾਈ ਲੜਨੀ ਆ ਭਾਨੇ।
ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਆਹ ਦੇਖ ਲਓ ਤੁਸੀਂ ਨੌਜਵਾਨੀ ਦਾ ਰੋਹ ਹਨਾ। ਇਹਦਾ ਕਾਰਨ ਇਹ ਹੈ ਵੀ ਜਦੋਂ ਜਦੋਂ ਵੀ ਆਪਾਂ ਨੂੰ ਪੰਜਾਬ ਪੰਜਾਬ ਨੂੰ ਜਦੋਂ ਵੀ ਕਿਸੇ ਨੇ ਦੱਬਿਆ, ਪੰਜਾਬ ਕਦੇ ਦਬਿਆ ਨਹੀਂਗਾ। ਪੰਜਾਬ ਤੇ ਜਦੋਂ ਵੀ ਕਦੇ ਜੁਰਮ ਹੋਇਆ, ਪੰਜਾਬ ਦੁੱਗਣਾ ਉੱਠ ਕੇ ਖੜਾ ਹੋਇਆ ਪੂਰੀ ਤਾਕਤ ਨਾਲ।
ਰੰਧਾਵਾ ਬਾਈ, ਜਿਵੇਂ ਭਗਵੰਤ ਮਾਨ ਕਹਿੰਦੇ ਸੀ ਵੀ ਇਹ ਮੇਰੇ ਭਮੱਕੜ ਨੇ, ਕੀ ਲੱਗਦਾ ਨਹੀਂ ਵੀ ਉਹੀ ਭਮੱਕੜ ਅੱਜ ਭਗਵੰਤ ਮਾਨ ਨੇ ਭਾਰੀ ਪੈਣਗੇ?
ਹੂੰ ਹਾਂ ਵੀਰੇ, ਆਹ ਉਹੀ ਭਮੱਕੜਾ। ਭਗਵੰਤ ਮਾਨ ਦਾ ਇੱਕ ਬਿਆਨ ਦਿੱਤਾ ਸੀ ਪਿੱਛੇ ਜੇ, ਕਹਿੰਦਾ ਤੁਸੀਂ ਯਾਰ ਐਂ ਕਰਿਆ ਕਰੋ, ਤੁਸੀਂ ਧਰਨੇ ਨਾ ਲਾਇਆ ਕਰੋ, ਮੇਰੀ ਕੋਠੀ ਆਇਆ ਕਰੋ, ਕੋਠੀ ਦਾ ਬਾਹਰ ਖੁੱਲਾ। ਤੇ ਅੱਜ ਕੋਠੀ ਦਾ ਬਾਹਰ ਫਿਰ ਕਿੱਧਰ ਗਿਆ? ਇਹਦਾ ਉੱਥੇ ਤੇ ਪਿੰਡਾਂ 'ਚ ਹੀ ਰੋਕ ਲਏ ਪੁਲਿਸ ਨੇ। ਜਿਹੜੇ ਅੱਜ ਮੈਨੂੰ ਤਾਂ ਲੱਗਦਾ ਵੀ ਹੁਣ ਤੱਕ ਜਿੰਨੇ ਮੁੱਖ ਮੰਤਰੀ ਬਣੇ ਆ, ਕਿਸੇ ਨੇ ਇਸ ਲੋਟ ਐਮਰਜੈਂਸੀ ਨਹੀਂ ਲਾਈ ਹੋਣੀ ਜਿਵੇਂ ਇਹਨੇ ਲਾਈ ਆ। ਕੱਲਾ ਕੱਲਾ ਜਿਹੜਾ ਬਲਾਕ ਦਾ ਪ੍ਰਧਾਨ ਸੀ, ਆਮ ਨਾਗਰਿਕ, ਸਾਰਿਆਂ ਦੇ ਘਰਾਂ ਮੂਹਰੇ ਪੁਲਿਸ ਲਾਤੀ ਸੀਗੀ। ਮੈਨੂੰ ਲੱਗ
ਅੱਜ ਤੁਹਾਨੂੰ ਉਰੇ ਪਹੁੰਚਣ ਲਈ ਕਿੰਨਾ ਕੁ ਮਸਕਤ,
ਬਹੁਤ ਨਜਾਇਜ਼ ਵੀਰੇ, ਸਾਰੇ ਆ ਜਿੰਨੇ ਵੀ ਆਏ ਵੇ ਆ, ਇਹਨਾਂ ਨੇ ਲਾ ਕੇ ਜਹਾਜ਼ ਜਹੂਜ ਲਾ ਕੇ ਮਸਾ ਵਿਚਾਰੇ ਪਹੁੰਚੇ ਆ, ਬਹੁਤ ਔਖਾ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਮੈਂ ਵੀ ਬੁੱਚੜਪੁਣੇ ਤੇ ਨਾ ਉਤਰੋ, ਕੋਈ ਫਾਇਦਾ ਨਹੀਂਗਾ। ਪੰਜਾਬ ਨੂੰ ਪੰਜਾਬ ਰਹਿਣ ਦੇ, ਸ਼ਾਂਤੀ ਬਣੀ ਰਹਿਣ ਦੇ ਹਨਾ। ਵੀ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ। ਤੁਸੀਂ ਜਦੋਂ ਝੂਠਾ ਪਰਚਾ ਕੀਤਾ ਤੇ ਰੱਦ ਕਰੋ ਤੇ ਬੰਦਾ ਬਾਹਰ ਕਰੋ, ਨਿਬੜ ਗਿਆ ਬਸ।
ਅਗਲੀ ਰਣਨੀਤੀ ਕੀ ਹੋਣ ਜਾ ਰਹੀ ਹੈ?
ਆਲੀ ਰਾਜਨੀਤੀ ਵੀ ਕਿਸਾਨ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਇੱਥੇ ਇਸ ਟਾਈਮ ਸਤਾਈ ਕਿਸਾਨ ਜਥੇਬੰਦੀਆਂ ਅਗਵਾਈ ਕਰ ਰਹੀਆਂ। ਜਿਵੇਂ ਉਹ ਕਹਿਣਗੇ ਅਸੀਂ ਨਾਲ ਆ। ਬਸ ਹੱਥ ਬੰਨ੍ਹ ਕੇ ਬੇਨਤੀ ਇਹੀ ਕਰਦੇ ਵੀ ਸ਼ਾਂਤੀ ਬਣੀ, ਵੱਧ ਤੋਂ ਵੱਧ ਸ਼ਾਂਤੀ ਬਣਾਈ ਰੱਖਣੀ ਆ, ਕਿਉਂਕਿ ਦਿੱਲੀ ਅੰਦੋਲਨ ਆਪਾਂ ਸ਼ਾਂਤੀ ਕਰਕੇ ਜਿੱਤ ਕੇ ਆਏ ਆ। ਮੈਨੂੰ ਨੀ ਲੱਗਦਾ ਆਪਾਂ ਨੂੰ ਹੁੱਲੜਬਾਜ਼ੀ ਕਰਨ ਦੀ ਲੋੜ ਆ। ਇਹ ਇਲਜ਼ਾਮ ਹੀ ਇਹ ਲਾਉਂਦੇ ਆਪਣੇ ਤੇ ਤੁਸੀਂ ਹੁੱਲੜਬਾਜ਼ੀ ਕਰਦੇ। ਹੁੱਲੜਬਾਜ਼ੀ ਨਹੀਂ ਕਰਨੀ, ਸ਼ਾਂਤੀ ਬਣਾ ਕੇ ਰੱਖਣੀ ਆ। ਕਿਉਂਕਿ ਭਗਵੰਤ ਮਾਨ ਸਾਹਿਬ ਨੂੰ ਦੇਖਣਾ ਚਾਹੀਦਾ ਵੀ ਆਹ ਜਵਾਨੀ ਉਹੀ ਫੇਰ ਤੇਰੀ ਹਿੱਕ ਤੇ ਆ ਕੇ ਖੜ ਗਈ, ਪਹਿਲਾਂ ਮੋਦੀ ਦੀ ਹਿੱਕ ਤੇ ਆ ਕੇ ਖੜੀ, ਕੋਈ ਫਾਇਦਾ ਨਹੀਂਗਾ। ਜਿਹੜੀ ਪੰਜਾਬ ਦੀ ਜਵਾਨੀ ਉਹ ਇੰਨੀ ਸਮਝਦਾਰ ਹੈ, ਜਦੋਂ ਇਹ ਪੜ੍ਹ ਕੇ ਆਈਲੈਟਸ ਕਰਕੇ ਬਾਹਰ ਜਾ ਸਕਦੇ ਆ, ਵੱਡੇ ਅਫਸਰ ਲੱਗ ਸਕਦੇ ਆ। ਇਹ ਐਡੇ ਵੀ ਬਦਦਮਾਗੀ ਹੈ ਨਹੀਂ। ਜਦੋਂ ਤੁਸੀਂ ਪੰਗੇ ਲੈਂਦੇ ਹੋ ਹਨਾ, ਤੇ ਫਿਰ ਅੱਕੇ ਬਿਨਾਂ ਆਉਣਾ ਪੈਂਦਾ। ਕਾਰਨ ਇਹ ਵੀ ਤੁਹਾਡੇ ਝੂਠੇ ਪਰਚੇ। ਗੱਲ ਇਹ ਹੈ।
ਬੈਠੋ, ਬੱਸਾਂ ਖੜੀਆਂ ਨਹੀਂ। ਚਲੋ, ਆ ਦੋ ਬੱਸਾਂ ਖੜੀਆਂ ਨਹੀਂ। ਬੈਠੋ, ਬੱਸਾਂ ਖੜੀਆਂ ਨਹੀਂ। ਚਲੋ, ਆ ਦੋ ਬੱਸਾਂ ਖੜੀਆਂ ਨਹੀਂ।
ਤਸਵੀਰਾਂ 'ਚ ਤੁਸੀਂ ਦੇਖਿਆ ਕਿ ਪੁਲਿਸ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਹਾਲੇ ਤੱਕ ਪੁਲਿਸ ਵੱਲੋਂ ਡਾਂਗ ਦਾ ਪ੍ਰਯੋਗ ਨਹੀਂ ਕੀਤਾ ਗਿਆ। ਹਾਲਾਤਾਂ ਨੂੰ ਦੇਖਦੇ ਹੋਏ ਜਾਪਦਾ ਹੈ ਕਿ ਕਿਸਾਨਾਂ ਅਤੇ ਨੌਜਵਾਨਾਂ ਦੀ ਆਵਾਜ਼ ਨੂੰ ਬੰਦ ਕਰਨ ਲਈ, ਉਹਨਾਂ ਨੂੰ ਪਿੱਛੇ ਮੋੜਨ ਲਈ ਪੁਲਿਸ ਡਾਂਗ ਦੀ ਵਰਤੋਂ ਕਰ ਸਕਦੀ ਹੈ। ਇਸ ਦੇ ਨਾਲ ਹੀ ਪਾਣੀ ਦੀਆਂ ਬੁਛਾਰਾਂ ਵੀ ਮਾਰ ਸਕਦੀ ਹੈ, ਕਿਉਂਕਿ ਆਪਾਂ ਪਹਿਲਾਂ ਵੀ ਦੇਖਿਆ ਕਿ ਕਿਸਾਨੀ ਅੰਦੋਲਨ ਵੇਲੇ ਸੁਰੱਖਿਆ ਵੱਲੋਂ ਕਿਸਾਨਾਂ ਅਤੇ ਮਜ਼ਦੂਰਾਂ ਤੇ ਨੌਜਵਾਨਾਂ ਨੂੰ ਰੋਕਣ ਲਈ ਕਈ ਪ੍ਰਕਾਰ ਦੇ ਯਤਨ ਕੀਤੇ ਗਏ, ਪਰ ਪੰਜਾਬੀਆਂ ਨੇ ਪੱਕੇ ਕਿੱਲਾਂ ਵਾਲੇ ਬੈਰੀਗੇਟ ਵੀ ਤੋੜ ਕੇ ਦਿੱਲੀ ਦੀ ਧੌਣ ਤੇ ਗੋਡਾ ਰੱਖ ਦਿੱਤਾ ਸੀ। ਇਸੇ ਤਰ੍ਹਾਂ ਹੀ ਨੌਜਵਾਨ ਹੁਣ ਸੰਗਰੂਰ ਦੇ ਵਿੱਚ ਡਟੇ ਨੇ। ਹਰ ਪਲ ਦੇ ਅਪਡੇਟ ਲਈ ਦੇਖਦੇ ਰਹੋ haqeeqat tv punjabi, ਜੋ ਕਿ ਤੁਹਾਨੂੰ ਪਲ ਪਲ ਦੀ ਜਾਣਕਾਰੀ ਘਰੇ ਬੈਠੇ ਪਹੁੰਚਾ ਰਿਹਾ। haqeeqat tv punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।